ਤੇਲ ਦੇ ਲਈ ਲੋਕਾਂ ਨੇ ਹਾਹਾਕਾਰ ਮਚਾ ਦਿੱਤੀ। ਤਾਂ ਇੱਕ ਵੱਡੀ ਤੇ ਅਹਿਮ ਖਬਰ ਖੰਨਾ ਤੋਂ ਸਾਹਮਣੇ ਆ ਰਹੀ ਹੈ। ਖੰਨਾ ਦੇ ਬੱਸ ਸਟੈਂਡ ਦੇ ਸਾਹਮਣੇ ਇੱਕ ਪੁਲ ਬਣਿਆ ਹੋਇਆ ਹੈ।
ਹਾਂਜੀ
ਉਸ ਪੁਲ ਦੇ ਉੱਤੇ ਤੇਲ ਨਾਲ ਭਰੇ ਹੋਏ ਟੈਂਕਰ ਨੂੰ ਅਚਾਨਕ ਅੱਗ ਲੱਗ ਗਈ ਹੈ। ਕਾਫੀ ਜਿਹੜਾ ਨੁਕਸਾਨ ਹੋ ਗਿਆ ਹੈ। ਹਾਲਾਂਕਿ ਜਾਨੀ ਨੁਕਸਾਨ ਨਹੀਂ ਹੋਇਆ, ਤਾਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਉਹਨੂੰ ਬੁਝਾਉਣ ਦਾ ਯਤਨ ਕਰ ਰਹੀਆਂ ਨੇ। ਹੋ ਸਕਦਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਤੇਲ ਪਹੁੰਚਾਇਆ ਜਾ ਰਿਹਾ, ਕਾਹਲੀ ਦੇ ਵਿੱਚ ਹੀ ਕੁਝ ਨਾ ਕੁਝ ਹੋ ਗਿਆ ਹੋਵੇ ਵੀ ਕਿਤੇ ਪੰਪਾਂ ਤੱਕ ਲੇਟ ਨਾ ਹੋ ਜਾਏ ਉਹ ਕੰਮ।
ਧਰਮਿੰਦਰ ਜੀ, ਬਹੁਤ ਸਾਰਾ ਸਿਸਟਮ ਇੱਥੇ ਹੈ। ਇੱਥੇ ਆ ਹੁਣ ਤੁਹਾਡਾ ਅਪ੍ਰੈਲ ਦੇ ਵਿੱਚ ਆ ਜਾਣਾ ਕਣਕ ਦਾ ਸੀਜ਼ਨ, 1967 ਮਾਡਲ ਟਰੱਕ ਆ ਜਾਣੇ ਨੇ,
ਹੂੰ ਹੂੰ
ਠੀਕ ਹੈ ਜੀ, 50 ਸਾਲ ਪੁਰਾਣੇ।
ਹੂੰ ਹੂੰ
ਇਹ ਤੇਲ ਦੇ ਟੈਂਕਰਾਂ 'ਚ ਵੀ ਇਹੋ ਜਿਹਾ ਕੰਮ ਹੈ। ਆ ਜਿਹੜੇ RTA, DTO, transport ਮੰਤਰੀ ਮਹਿਕਮਾ, ਇਹਨਾਂ ਨੇ ਅੱਜ ਤੱਕ ਦੱਸੋ ਜਿੰਨੇ ਤੇਲ ਦੇ ਟੈਂਕਰ ਪੰਜਾਬ ਦੇ ਵਿੱਚ ਕੰਮ ਕਰਦੇ ਆ,
ਹੂੰ
ਇਹ ਸਾਰੇ ਨਿਯਮਾਂ ਦੇ ਮੁਤਾਬਕ ਸਹੀ ਹੈ, ਉਹਨਾਂ ਦੇ ਉਹ ਸਾਰੇ ਪ੍ਰਬੰਧ ਹੈ? ਤੇ ਜਵਾਬ ਆਏਗਾ ਨਾ ਵਿੱਚ। ਸੋ ਮੇਰਾ ਖਿਆਲ ਹੈ ਕਿ ਥੋੜ੍ਹੀ ਜਿਹੀ ਕਾਹਲ ਤੋਂ ਬਚਣਾ ਚਾਹੀਦਾ ਥੋੜ੍ਹਾ ਜਿਹਾ। ਇਹ ਤਾਂ ਮੇਰਾ ਤਾਂ ਖਿਆਲ ਲੋਕਾਂ ਦੇ ਵਿੱਚ ਇਹ ਸੀ ਕਿ ਸੁਪਰੀਮ ਕੋਰਟ ਨੂੰ ਸੁਓ ਮੋਟੋ ਨੋਟਿਸ ਲੈਣਾ ਚਾਹੀਦਾ ਸੀ,
ਹੂੰ
ਪਰ ਕਿੰਨਾ ਕੁ ਚਿਰ ਸੁਪਰੀਮ ਕੋਰਟ ਚੰਦਰਚੂੜ ਸਾਹਿਬ ਇਹਨਾਂ ਦੇ ਪਿੱਛੇ ਡੰਡਾ ਲੈ ਕੇ ਪਏ ਰਹਿਣਗੇ? ਇਹ ਸਾਰਾ ਕੁਝ ਕਿਉਂ ਵੱਸਦਾ? ਵੱਸਦੇ ਹੱਸਦੇ ਦੇ ਵਿੱਚ ਇੱਕ ਤੀਲੀ ਲਾਈ ਨਾ
ਹੂੰ
ਕਿ ਪਹਿਲਾਂ ਬੰਦੇ ਬਾਹਰ ਕਢਾ ਦਿਓ ਕਿਸੇ ਤਰੀਕੇ ਨਾਲ ਲਾ ਕੇ, ਬਹਿਸ ਹੋਵੇ ਨਾ, ਤੇ ਜੋ ਤੁਹਾਨੂੰ ਮਨਜ਼ੂਰ ਆ ਉਹ ਪਾਸ ਕਰ ਦਿਓ।
ਹੂੰ
ਮੈਂ ਬਹੁਤ ਵਾਰ ਕਿਹਾ, ਜਦੋਂ ਤੱਕ ਠੰਡੇ ਕਮਰਿਆਂ 'ਚ ਬਹਿ ਕੇ ਕਾਨੂੰਨ ਬਣਦੇ ਰਹਿਣਗੇ, ਉਹ ਲੋਕ ਹਿੱਤ ਵਿੱਚ ਨਹੀਂ ਹੋ ਸਕਦੇ। ਤੇ ਜਾਦੂਗਰੀਆਂ ਬਹੁਤ ਕਰਦੇ ਐ, ਐਸੇ ਹੋ ਗਿਆ, ਐਸੇ ਹੋ ਗਿਆ।
ਹੂੰ
ਚੰਗੀ ਗੱਲ ਇਹ ਹੈ ਕਿ ਕਿਰਪਾ ਰੱਖੋ, ਠਰਮਾ ਰੱਖੋ। ਤੇ ਮੈਂ ਚਾਲਕ ਵੀਰਾਂ ਨੂੰ ਬੇਨਤੀ ਕਰਦਾ ਕਿ ਥੋੜ੍ਹੀ ਜਿਹੀ ਸਪੀਡ ਵਾਲੇ ਮਾਮਲੇ ਦੇ ਵਿੱਚ ਵੀ, ਹੁਣ ਦੇਖੋ ਪੁਲ ਤੇ ਵਾਪਰਿਆ, ਉੱਥੇ ਲੈ ਜਾ ਕੇ ਫਾਇਰ ਥੱਲਿਓ ਤਾਂ ਫਾਇਰ ਬ੍ਰਿਗੇਡ ਦਾ ਬਰਾਬਰ ਲਾ ਕੇ ਫਾਇਰ ਬ੍ਰਿਗੇਡ ਕਰ ਸਕਦਾ ਨਾ, ਜੇ ਜ਼ਮੀਨ ਤੇ ਹੋਵੇ ਤਾਂ ਚਾਰੇ ਪਾਸੋਂ ਘੇਰਿਆ ਜਾ ਸਕਦਾ ਹੈ।
ਹੂੰ
ਉੱਥੇ ਤਾਂ ਜਿਹੜਾ ਇੱਕ ਹਿੱਸਾ, ਫਿਰ ਇਸ ਟੈਂਕਰ ਨੂੰ ਅੱਗ ਜਿੱਥੇ ਜਲਨਸ਼ੀਲ ਹੈ।
ਹੂੰ
ਫਿਰ ਇੱਕ ਵਾਰੀ ਆਪਾਂ ਬੇਨਤੀ ਕਰਦੇ ਹਾਂ ਕਿ ਕਿਰਪਾ ਕਰੋ ਦੋਸਤੋ, ਥੋੜ੍ਹਾ ਜਿਹਾ ਨਿਯਮਤ ਰੱਖੋ। ਤੇ ਸਰਕਾਰ ਦਾ ਟਰਾਂਸਪੋਰਟ ਮਹਿਕਮਾ, ਲਾਲਜੀਤ ਭੁੱਲਰ ਸਾਹਿਬ, ਇਹ ਇੱਕ ਭਾਵੇਂ ਟਰੱਕ ਹੈ, ਭਾਵੇਂ ਟੈਂਕਰ ਹੈ ਜਾਂ ਹੋਰ ਹੈ, ਇਹਨਾਂ ਦੀ ਵੈਰੀਫਿਕੇਸ਼ਨ ਕਰਾਓ ਕਿ ਇਹ
ਹੂੰ
ਸੁਰੱਖਿਅਤ ਹੈ ਜਾਂ ਨਹੀਂ, ਨਿਯਮ ਸਾਰੇ ਦੇ ਸਾਰੇ ਲਾਗੂ ਹੁੰਦੇ ਆ ਜਾਂ ਨਹੀਂ, ਇਹਨਾਂ ਦੀ ਕੰਡੀਸ਼ਨ ਕਿਸ ਕਿਸਮ ਦੀ ਆ, ਇਹ ਸਾਰਾ ਕੁਝ ਦੇਖਣ ਦੀ ਜ਼ਰੂਰਤ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।